ਲੋਕ ਸਭਾ ਚੋਣਾਂ ਦਾ ਬਿਗਲ ਵੱਜਣ ਤੋਂ ਬਾਅਦ ਅੱਜ ਨੋਮੀਨੇਸ਼ਨ ਦੀ ਅ, ਜਿਹੜੀ ਡੇਟ ਹੈ ਜਾਂ ਕਿਸ ਤਰੀਕੇ ਨਾਲ ਨੋਮੀਨੇਸ਼ਨ ਕਰਨੀ ਹੈ, ਸਾਰਾ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸਾਡੇ ਨਾਲ ਡਿਪਟੀ ਕਮਿਸ਼ਨਰ Mohali ਨੇ, ਗੱਲਬਾਤ ਕਰਦੇ। ਮੈਮ, ਕਿਸ ਤਰੀਕੇ ਦੀਆਂ ਤਿਆਰੀਆਂ ਹੁਣ Mohali ਜ਼ਿਲ੍ਹੇ ਦੀਆਂ ਹੋ ਚੁੱਕੀਆਂ ਨੇ, ਕਿੰਨੇ ਵੋਟਰਸ ਨੇ, ਕਿਸ ਤਰੀਕੇ ਦੇ ਪ੍ਰਬੰਧ ਤੁਸੀਂ ਕਰ ਚੁੱਕੇ ਹੋ ਉਹਨਾਂ ਨੂੰ ਵੋਟ ਪਾਉਣ ਦੇ ਲਈ?
ਦੇਖੋ ਜੀ, ਅਸੀਂ ਹੁਣ ਤੱਕ ਅੱਠ ਲੱਖ ਛੇ ਹਜ਼ਾਰ ਪੰਜ ਸੌ ਵੋਟਰ ਰਜਿਸਟਰ ਕਰ ਚੁੱਕੇ ਹਾਂ, ਜਿਸ ਦੇ ਵਿੱਚ ਮੇਲ ਫੀਮੇਲ ਤਾਂ ਵੋਟਰ ਹੈ ਹੀ, ਅਠੱਤੀ ਥਰਡ ਜੈਂਡਰ ਵੋਟਰਸ ਵੀ ਅਸੀਂ ਰਜਿਸਟਰ ਕਰ ਚੁੱਕੇ ਹਾਂ। ਇਹ ਇੱਕ ਅਸੀਂ ਖਾਸ ਮੁਹਿੰਮ ਚਲਾਈ ਸੀ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤਾਂ ਕਿ ਅਸੀਂ ਇਸ ਜਨਰਲ ਇਲੈਕਸ਼ਨ ਨੂੰ ਪੂਰੀ ਤਰ੍ਹਾਂ ਇਨਕਲੂਸਿਵ ਇਲੈਕਸ਼ਨ ਬਣਾ ਸਕੀਏ, ਸਾਰੇ ਜਿਹੜੇ ਸਾਡੇ ਨਾਗਰਿਕ ਹੈ ਉਹ ਇਸ ਇਲੈਕਸ਼ਨ ਦਾ ਭਾਗ ਬਣਨ। ਇਸ ਦੇ ਨਾਲ ਹੀ ਸੋਲਾਂ ਮਾਰਚ ਦੋ ਹਜ਼ਾਰ ਚੌਵੀ ਤੋਂ, ਜਦ ਤੋਂ ਈ ਸੀ ਆਈ ਦੇ ਆਦੇਸ਼ਾਂ ਅਨੁਸਾਰ ਮਾਡਲ ਕੋਡ ਆਫ ਕੰਡਕਟ ਆਇਆ ਹੈ, ਉਹ ਉਦੋਂ ਤੋਂ ਲੈ ਕੇ ਹੁਣ ਤੱਕ ਅਸੀਂ ਆਪਣੀ flying squad teams, static surveillance teams ਅਤੇ ਹੋਰ ਟੀਮਸ ਫੀਲਡਸ ਦੇ ਵਿੱਚ ਭੇਜੀਆਂ ਹੋਈਆਂ ਤਾਂ ਕਿ ਇਸ ਇਲੈਕਸ਼ਨ ਨੂੰ ਪੂਰੀ ਤਰ੍ਹਾਂ ਫ੍ਰੀ ਐਂਡ ਫੇਅਰ ਤਰੀਕੇ ਨਾਲ ਵੀ ਕਰਾਇਆ ਜਾ ਸਕੇ, ਕਿਸੇ ਤਰ੍ਹਾਂ ਦਾ ਡਰ ਜਾਂ ਪ੍ਰਲੋਭਨ ਵੋਟਰ ਨੂੰ ਨਾ ਦਿੱਤਾ ਜਾ ਸਕੇ। ਅੱਜ ਜਦੋਂ ਇੱਕ ਸੱਤ ਮਈ ਨੂੰ ਨੋਟੀਫਿਕੇਸ਼ਨ ਸਾਡੇ ਸਟੇਟ ਲਈ ਹੋਇਆ ਤੇ ਸਾਡੇ ਨੋਮੀਨੇਸ਼ਨ ਪੇਪਰ ਅੱਜ ਤੋਂ ਫਾਈਲ ਹੋਣੇ ਨੇ, ਕੁਝ ਦਿਨ ਦਿਨਾਂ ਦੇ ਵਿੱਚ ਤੁਹਾਡੇ ਸਾਹਮਣੇ ਸਾਡੇ ਕੈਂਡੀਡੇਟਸ ਵੀ ਆ ਜਾਣਗੇ ਤੇ ਹਰ ਪੋਲੀਟੀਕਲ ਪਾਰਟੀ ਦਾ ਅਤੇ ਪੋਲੀਟੀਕਲ ਕੈਂਡੀਡੇਟ ਦਾ ਕਿੰਨਾ ਖਰਚਾ ਬੁੱਕ ਹੋਣਾ ਹੈ, ਉਸ ਦੇ ਲਈ ਵੀ ਅਸੀਂ ਖਾਸ ਅਰੇਂਜਮੈਂਟਸ ਕੀਤੇ ਹੋਏ ਨੇ। ਜਿਹੜੀ ਸਟੈਟਿਕ ਸਰਵੇਲੈਂਸ ਟੀਮਸ ਸਾਡੇ ਜ਼ਿਲ੍ਹੇ ਦੇ ਵਿੱਚ ਨਾਕੇ ਲਾਏਗੀ, ਉਹਦੇ 'ਤੇ ਉਹ ਚੈੱਕ ਕਰੇਗੀ ਕਿ ਕੋਈ ਵੀ illegal movement of cash, liquor, drugs ਜਾਂ ਹੋਰ ਕੋਈ ਇਲੀਗਲ ਸਬਸਟੈਂਸਸ ਨਾ ਹੋਵੇ। ਜੇ ਕਿਸੇ ਕੋਲ ਵੀ ਪੰਜਾਹ ਹਜ਼ਾਰ ਤੋਂ ਵੱਧ ਕੈਸ਼ ਜਾਂ ਦਸ ਹਜ਼ਾਰ ਤੋਂ ਵੱਧ ਮੁੱਲ ਦੀ ਵਸਤੂਆਂ ਉਹਨਾਂ ਕੋਲ ਮਿਲਦੀਆਂ, ਤਾਂ ਉਹਨੂੰ ਇਮੀਡੀਏਟਲੀ ਸੀਜ਼ ਕੀਤਾ ਜਾਵੇਗਾ ਅੰਡਰ ਵੀਡੀਓਗ੍ਰਾਫੀ। ਔਰ ਮੈਂ ਤੁਹਾਡੇ ਰਾਹੀਂ ਦੱਸਣਾ ਚਾਹਾਂਗੀ ਕਿ ਕੋਈ ਵੀ ਨਾਗਰਿਕ ਮਾਤਰ ਤਿੰਨ ਸੌ ਰੁਪਏ ਦੇ ਕੇ ਉਸ ਵੀਡੀਓ ਦੀ ਫੁਟੇਜ ਵੀ ਲੈ ਸਕਦਾ ਹੈ, ਤਾਂ ਕਿ ਇਹਨਾਂ ਟਰਾਂਸਪੇਰੈਂਸੀ ਦਾ ਇਹ ਕੰਮ ਹੋਣਾ ਹੈ। ਔਰ ਜੇ ਕਿਸੇ ਨਾਗਰਿਕ ਨੂੰ ਲੱਗਦਾ ਹੈ ਕਿ ਉਹਨਾਂ ਦਾ ਸੀਜ਼ਰ ਗਲਤ ਹੋਇਆ, ਤਾਂ ਉਹ ਇੱਥੇ ਡੀ ਸੀ ਦਫ਼ਤਰ ਆ ਕੇ ਆਪਦੀ ਅਰਜ਼ੀ ਦੇ ਕੇ ਉਹਨੂੰ ਰਿਲੀਜ਼ ਵੀ ਕਰਾ ਸਕਦੇ ਹੈ। ਜੇ ਪਾਇਆ ਜਾਵੇਗਾ ਕਿ ਕਿਸੇ ਤਰ੍ਹਾਂ ਦੀ ਪੋਲੀਟੀਕਲ ਐਕਟੀਵਿਟੀ ਜਾਂ ਇਲੈਕਸ਼ਨ ਨਾਲ ਸੰਬੰਧਿਤ ਐਕਟੀਵਿਟੀ ਨਾਲ ਰਿਲੇਟਡ ਨਹੀਂ ਹੈ, ਤਾਂ ਉਹਨੂੰ ਰਿਲੀਜ਼ ਵੀ ਕਰ ਦਿੱਤਾ ਜਾਵੇਗਾ।
ਮੈਂ ਉਹੀ ਸਵਾਲ ਤੇ ਆਉਣ ਲੱਗਿਆ ਸੀ, ਕਿਉਂਕਿ ਇਲੈਕਸ਼ਨਸ ਦੇ ਦੌਰ ਦੇ ਵਿੱਚ ਬਹੁਤ ਵਾਰ ਇੱਦਾਂ ਹੁੰਦਾ ਵੀ ਕਈ ਵਾਰ ਕੋਈ ਰੰਜਿਸ਼ ਕਰਕੇ ਵੀ ਇਸ ਤਰੀਕੇ ਨਾਲ ਇਨਵੋਲਵਮੈਂਟ ਦਿਖਾਈ ਜਾਂਦੀ ਹੈ, ਔਰ ਉਹਦੇ ਲਈ ਖਾਸ ਪ੍ਰਬੰਧ ਕੀ ਸੀ, ਤੁਸੀਂ ਉਹਦਾ ਜਵਾਬ ਹੀ ਦੇ ਦਿੱਤਾ। ਲੇਕਿਨ ਹੁਣ ਜੇਕਰ ਗੱਲ ਕਰੀਏ ਤਾਂ ਪਹਿਲਾਂ ਤੋਂ ਹੀ ਕੋਈ ਹਦਾਇਤਾਂ ਜਾਰੀ ਕੀਤੀਆਂ ਨੇ ਡਿਪਾਰਟਮੈਂਟ ਨੂੰ ਵੀ ਇਸ ਤਰੀਕੇ ਦੀ ਕੋਈ ਇਲੀਗਲ ਜਿਹੜੀ ਸੀਜ਼ਰ ਨਾ ਕੀਤੀ ਜਾਵੇ?
ਹਾਂਜੀ, ਹੰਡਰਡ ਪਰਸੈਂਟ। ਜਿਵੇਂ ਮੈਂ ਦੱਸਿਆ ਹੈ ਕਿ ਜੇ ਪੰਜਾਹ ਹਜ਼ਾਰ ਤੋਂ ਵੱਧ ਕੈਸ਼ ਮਿਲਦਾ ਹੈ, ਫਿਰ ਐਸ ਐਸ ਟੀ ਓਬਲੀਗੇਟਿਡ ਹੈ ਐਜ਼ ਪਰ ਲਾਅ, ਉਹਨਾਂ ਨੂੰ ਸੀਜ਼ ਤਾਂ ਉਹਨੂੰ ਕਰਨਾ ਹੀ ਪਏਗਾ, ਲੇਕਿਨ ਇੱਥੇ ਏਡੀਸੀ ਰੂਰਲ ਡਿਵੈਲਪਮੈਂਟ ਦੀ ਰਹਿਨੁਮਾਈ ਹੇਠ ਇੱਕ ਕਮੇਟੀ ਬਣਾਈ ਗਈ ਹੈ, ਜਿਸ ਦੇ ਵਿੱਚ ਉਹ ਅਰਜ਼ੀ ਦੇ ਕੇ, ਆਪ ਦਾ ਪ੍ਰੂਫ ਦੇ ਕੇ ਕਿ ਉਹ ਕਿਸੇ ਹੋਰ ਕੰਮ ਲਈ ਕੈਸ਼ ਨੂੰ ਵਰਤ ਰਹੇ ਸੀ, ਇਲੈਕਸ਼ਨ ਨਾਲ ਸੰਬੰਧਿਤ ਨਹੀਂ ਹੈ, ਉਹਨੂੰ ਇਮੀਡੀਏਟਲੀ ਰਿਲੀਜ਼ ਕਰਾ ਸਕਦੇ ਹੋ। ਅਸੀਂ ਬਕਾਇਦਾ ਪ੍ਰਾਵਧਾਨ ਰੱਖਿਆ। ਮੈਂ ਤੁਹਾਡੇ ਰਾਹੀਂ ਸਾਰੇ ਨਾਗਰਿਕਾਂ ਨੂੰ ਇਹਦੇ ਬਾਰੇ ਸੈਂਸਿਟਾਈਜ਼ ਕਰਨਾ ਚਾਹਾਂਗੀ ਕਿ ਕਿਸੇ ਨੂੰ ਵੀ ਕਿਸੇ ਤਰ੍ਹਾਂ ਦੀ ਹੈਰੈਸਮੈਂਟ ਨਾ ਹੋਵੇ, ਉਹਨਾਂ ਨੂੰ ਪ੍ਰੋਪਰ ਆਪਦੀ ਸਮੱਸਿਆ ਦਾ ਸਮਾਧਾਨ ਮਿਲੇ।
ਮੈਮ, ਇਹਦੇ ਵਿੱਚ ਵੋਟਰਸ ਦੀ ਗੱਲ ਕਰ ਲਈਏ, ਸੀਨੀਅਰ ਸਿਟੀਜ਼ਨ ਵੋਟਰਸ ਕਿੰਨੇ ਨੇ, ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਵੋਟ ਪਾਉਣ ਦੇ ਲਈ ਪ੍ਰੇਰਿਤ ਕੀਤਾ ਜਾਵੇਗਾ ਔਰ ਨਾਲ ਦੀ ਨਾਲ ਕਿਵੇਂ ਟਰਾਂਸਪੋਰਟੇਸ਼ਨ ਫੈਸਿਲਿਟੀ ਜਿਹੜੀ ਹੈਗੀ ਉਹਨਾਂ ਦੀ ਨਿਯਤ ਕੀਤੀ ਗਈ ਹੈ?
ਹਾਂਜੀ ਹਾਂਜੀ ਮੈਂ ਦੱਸਣਾ ਚਾਹਾਂਗੀ ਕਿ ਸਾਡੇ ਬਾਹਠ ਸੌ ਬਾਹਠ ਸੌ ਅਠਾਰਾਂ ਜਿਹੜੇ ਹੈ ਸੀਨੀਅਰ ਸਿਟੀਜ਼ਨਸ ਜਾਂ ਪਚਾਸੀ ਪਲੱਸ ਵੋਟਰਸ ਕਹਿ ਲਈਏ, ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਦੇ ਫਾਰਮ ਪਹੁੰਚਾਇਆ ਗਿਆ ਹੈ। ਫਾਰਮ ਬਾਰਾਂ ਡੀ ਉਹਨਾਂ ਤੋਂ ਭਰਾਇਆ ਜਾਂਦਾ ਹੈ ਜੇ ਕੋਈ ਪਚਾਸੀ ਪਲੱਸ ਵੋਟਰ ਆਪਦੀ ਵੋਟ ਘਰੋਂ ਪਾਉਣਾ ਚਾਹੁੰਦੇ ਹੈ, ਅਤੇ ਉਹ ਵੀ ਫਾਰਮ ਸਾਡੇ ਕੋਲ ਆ ਰਹੇ ਨੇ। ਉਸ ਦੇ ਨਾਲ ਹੀ ਅਸੀਂ ਸਾਰਿਆਂ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਪੋਲਿੰਗ ਸਟੇਸ਼ਨ 'ਤੇ ਆ ਕੇ ਆਪਦੀ ਵੋਟ ਪਾਓ, ਤਾਂ ਉੱਥੇ ਵੀ ਅਸੀਂ ਖਾਸ ਤੌਰ 'ਤੇ ਵੀਲ ਚੇਅਰਸ ਦਾ ਅਰੇਂਜਮੈਂਟ, ਵੋਲੰਟੀਅਰਸ ਦਾ ਅਰੇਂਜਮੈਂਟ ਅਤੇ ਰੈਂਪਸ ਅਸੀਂ ਇਨਸ਼ੋਰ ਕਰ ਰਹੇ ਹਾਂ ਕਿ ਸਾਰੇ ਪੋਲਿੰਗ ਸਟੇਸ਼ਨਸ ਦੇ ਵਿੱਚ ਹੋਣ ਔਰ ਕਿਸੇ ਵੀ ਪਚਾਸੀ ਪਲੱਸ ਵੋਟਰ ਜਾਂ ਦਿਵਿਆਂਗ ਵੋਟਰ ਨੂੰ ਵੇਟ ਨਾ ਕਰਨੀ ਪਵੇ ਲਾਈਨ ਦੇ ਵਿੱਚ। ਉਹ ਵੀ ਅਸੀਂ ਪੀ ਆਰ ਓਜ਼, ਪ੍ਰੀਜ਼ਾਈਡਿੰਗ ਆਫਿਸਰਸ ਨੂੰ ਖਾਸ ਹਦਾਇਤਾਂ ਦੇ ਰਹੇ ਹਾਂ ਕਿ ਉਹਨਾਂ ਨੂੰ ਸਿੱਧੇ ਲੈ ਕੇ ਜਾ ਕੇ ਉਹਨਾਂ ਦੀ ਵੋਟ ਪਹਿਲ ਦੇ ਆਧਾਰ 'ਤੇ ਪਵਾਈ ਜਾਵੇ।
ਇਹਦੇ ਵਿੱਚ ਮੈਮ ਕਿਹੜੇ ਕਿਹੜੇ ਵੋਟਰਸ ਹੋਣਗੇ? ਇੱਕ ਪਾਸੇ ਤੁਸੀਂ ਦੱਸੋ ਦਿਵਿਆਂਗ ਨੇ, ਹੋਰ ਕਿਹੜੀ ਕਿਹੜੀ ਕੈਟਾਗਰੀਜ਼ ਐਡ ਕੀਤੀਆਂ ਗਈਆਂ ਨੇ?
ਹਾਂਜੀ, ਦਿਵਿਆਂਗ ਵੋਟਰ, ਪਚਾਸੀ ਪਲੱਸ ਵੋਟਰ, ਉਹਨਾਂ ਲਈ ਤਾਂ ਅਸੀਂ VOTING at home ਅਤੇ ਫ੍ਰੀ ਟਰਾਂਸਪੋਰਟੇਸ਼ਨ ਫੈਸਿਲਿਟੀ ਦੀ ਸੁਵਿਧਾ ਵੀ ਦੇ ਰਹੇ। ਇਸ ਤੋਂ ਇਲਾਵਾ ਜੇ ਕੋਈ ਮੈਡੀਕਲੀ ਇਨਫਰਮ ਵੋਟਰ ਹੈ ਜਾਂ ਪ੍ਰੈਗਨੈਂਟ ਵੋਟਰ ਹੈ ਜਿਹੜੇ ਪੋਲਿੰਗ ਸਟੇਸ਼ਨ 'ਤੇ ਆਉਂਦੇ ਹੈ, ਤਾਂ ਉਹਨਾਂ ਨੂੰ ਵੀ ਕਿਸੇ ਤਰ੍ਹਾਂ ਦੀ ਵੇਟ ਨਹੀਂ ਕਰਾਈ ਜਾਵੇਗੀ।
ਇਹਦੇ ਇਲਾਵਾ ਜੇਕਰ ਗੱਲ ਕਰੀ ਤਾਂ ਹੁਣ ਇੱਕ ਤਰੀਕ ਨੂੰ ਜਦੋਂ ਇਲੈਕਸ਼ਨਸ ਨੇ, ਗਰਮੀ ਵੀ ਕਾਫੀ ਜ਼ਿਆਦਾ ਹੋ ਜਾਣੀ, ਤਾਂ ਉਹਦੇ ਲਈ ਕੀ ਤਿਆਰੀਆਂ ਨੇ? ਇੱਕ ਪਾਸੇ ਜਿਹੜਾ ਡੀਸੀ ਹੈ, ਕਾਫੀ ਅਹਿਮ ਜ਼ਿੰਮੇਵਾਰੀਆਂ ਰਹਿੰਦੀਆਂ ਇਲੈਕਸ਼ਨਸ ਦੇ ਦਿਨਾਂ ਦੇ ਵਿੱਚ ਉਹਨਾਂ ਦੀਆਂ, ਤਾਂ ਤੁਸੀਂ ਕਿਵੇਂ ਇਹ ਸਾਰਾ ਕੁਝ ਜਿਹੜਾ ਮੈਨੇਜ ਕਰ ਰਹੇ ਹੋ?
ਹਾਂਜੀ, ਦੇਖੋ, ਇੱਕ ਤਰਫ ਇਲੈਕਸ਼ਨ ਕਰਾਉਣਾ ਸਾਡੀ ਜ਼ਿੰਮੇਵਾਰੀ ਹੈ, ਉਸ ਉੱਥੇ ਹੀ ਦੂਜੀ ਤਰਫ ਹਰ ਤਰ੍ਹਾਂ ਦੀ ਆਪਦਾ ਦਾ ਪ੍ਰਬੰਧਨ ਕਰਨਾ ਵੀ ਸਾਡੀ ਜ਼ਿੰਮੇਵਾਰੀ ਹੈ। ਤਾਂ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕਿ ਇੱਕ ਜੂਨ ਨੂੰ ਉਮੀਦ ਹੈ ਕਿ ਗਰਮੀ ਬਹੁਤ ਹੋਣ ਦੇ, ਅਤੇ ਅਸੀਂ ਪੋਲਿੰਗ ਪਾਰਟੀਜ਼ ਲਈ ਖਾਸ ਤੌਰ 'ਤੇ ਹਰ ਸਕੂਲ ਦੇ ਵਿੱਚ ਉਹਨਾਂ ਦੇ ਪੰਖੇ, ਏ ਸੀ, ਕੂਲਰ ਜੋ ਵੀ ਉੱਥੇ ਉਪਲਬਧ ਹੈ, ਜੇ ਨਹੀਂ ਹੈ ਤਾਂ ਅਸੀਂ ਹੋਰ ਆਪਣੇ ਵੱਲੋਂ ਕਿੱਥੇ ਕਿਵੇਂ ਫੈਸਿਲਿਟੀਜ਼ ਉੱਥੇ ਐਡ ਕਰ ਸਕਦੇ ਹਾਂ ਤਾਂ ਕਿ ਪੋਲਿੰਗ ਪਾਰਟੀ ਨੂੰ ਸਭ ਤੋਂ ਪਹਿਲਾਂ ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਾ ਆਵੇ। ਔਰ ਉਸ ਦੇ ਨਾਲ ਹੀ ਅਸੀਂ ਫਸਟ ਏਡ ਕਿੱਟ ਹਰ ਪੋਲਿੰਗ ਪਾਰਟੀ ਨੂੰ ਦੇ ਰਹੇ ਹਾਂ। ਹਰ ਟ੍ਰੇਨਿੰਗ ਦੇ ਵਿੱਚ ਬਕਾਇਦਾ ਹੈਲਥ ਡਿਪਾਰਟਮੈਂਟ ਵੱਲੋਂ ਉਹਨਾਂ ਦੀ ਟ੍ਰੇਨਿੰਗ ਕਰਾਈ ਜਾ ਰਹੀ ਹੈ ਕਿ ਹੀਟ ਵੇਵ ਪ੍ਰੀਪੇਅਰਡਨੈਸ, ਉਹਦੀ ਪ੍ਰੀਵੈਂਸ਼ਨ, ਕਿ ਕਿਸੇ ਵੋਟਰ ਨੂੰ ਉਸ ਦਿਨ ਕੋਈ ਕਿਸੇ ਦੇ ਨਾਲ ਕੋਈ ਹਾਦਸਾ ਨਾ ਹੋ ਜੇ ਜਾਂ ਆਪਣੇ ਪੋਲਿੰਗ ਸਟੇਸ਼ਨ ਨੂੰ ਹੀਟ ਵੇਵ ਲਈ ਪ੍ਰੀਪੇਅਰਡ ਕਿਵੇਂ ਕਰਨਾ ਹੈ, ਕਿਵੇਂ ਠੰਡਾ ਪਾ ਪੀਣ ਦਾ ਪਾਣੀ ਉੱਥੇ ਰੱਖਣਾ ਹੈ, ਸ਼ੈੱਡ ਰੱਖਣਾ ਹੈ, ਕਿਸੇ ਵੀ ਵੋਟਰ ਨੂੰ ਸ਼ੈੱਡ ਤੋਂ ਬਾਹਰ ਧੂਪ ਦੇ ਵਿੱਚ ਵੋਟ ਵੇਟ ਨਹੀਂ ਕਰਾਉਣੀ, ਤਾਂ ਉਸ ਤਰ੍ਹਾਂ ਦੀ ਬਰੀਫਿੰਗਸ ਉਹਨਾਂ ਦੀ ਡਿਟੇਲ ਦੇ ਵਿੱਚ ਕੀਤੀ ਡਿਟੇਲ ਦੇ ਵਿੱਚ ਕੀਤੀਆਂ ਜਾ ਰਹੀਆਂ ਨੇ।
ਇੱਕ ਤੁਸੀਂ ਹੋਰ ਜ਼ਿਕਰ ਕੀਤਾ ਵੀ ਟਰਾਂਸਜੈਂਡਰ ਵੋਟ ਜਿਹੜੇ ਰਜਿਸਟਰਡ ਕੀਤੇ ਆ, ਤਾਂ ਕਿੰਨੀ ਕੁ ਮੁਸ਼ਕਲ ਹੋਈ? ਕਿਉਂਕਿ ਆਮ ਤੌਰ ਦੇ ਉੱਪਰ ਟਰਾਂਸਜੈਂਡਰ ਜਿਹੜੇ ਹੁੰਦੇ ਨੇ, ਉਹ ਸਾਹਮਣੇ ਆਉਣ ਤੋਂ ਝਿਜਕਦੇ ਨੇ ਜਾਂ ਸ਼ਰਮਾਉਂਦੇ ਨੇ, ਤਾਂ ਕਿਵੇਂ ਉਹਨਾਂ ਨੂੰ ਪ੍ਰੇਰਿਤ ਕੀਤਾ, ਜਾਗਰੂਕ ਕੀਤਾ, ਜਿਹਦੇ ਬਾਅਦ ਉਹ ਰਜਿਸਟਰਡ ਹੋਏ?
ਹਾਂਜੀ, ਇੱਕ ਮੈਂ ਪਿਛਲੇ ਪੁਆਇੰਟ ਦੇ ਵਿੱਚ ਪਹਿਲਾਂ ਐਡ ਕਰਨਾ ਚਾਹਾਂਗੀ ਕਿ ਇੱਕ ਅਸੀਂ ਛਬੀਲ ਵੀ ਹਰ ਪੋਲਿੰਗ ਸਟੇਸ਼ਨ 'ਤੇ ਲਗਾਉਣ ਜਾ ਰਹੇ ਹਾਂ, ਤਾਂ ਕਿ ਪੀਣ ਦਾ ਪਾਣੀ, ਜਿਵੇਂ ਪੰਜਾਬ ਦਾ ਕਲਚਰ ਵੀ ਹੈ ਸਾਡੇ ਸਟੇਟ ਦਾ ਕਿ ਸਾਰਿਆਂ ਨੂੰ ਮਿਲੇ, ਤਾਂ ਉਹ ਅਸੀਂ ਐਡ ਇਸ ਵਾਰੀ ਕਰ ਰਹੇ ਹਾਂ ਆਪਣੇ ਇਲੈਕਸ਼ਨ ਦੀ ਪ੍ਰਕਿਰਿਆ ਦੇ ਵਿੱਚ। ਥਰਡ ਜੈਂਡਰ ਦੀ ਜਿੱਥੇ ਤੱਕ ਗੱਲ ਕੀਤੀ ਜਾਵੇ ਤਾਂ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਅਸੀਂ ਥਰਡ ਜੈਂਡਰ ਦਾ ਸਰਟੀਫਿਕੇਟ ਵੀ ਬਤੌਰ ਡਿਸਟ੍ਰਿਕਟ ਮੈਜਿਸਟਰੇਟ ਮੈਂ ਕਈ ਸਾਡੇ ਨਾਗਰਿਕਾਂ ਨੂੰ ਦੇ ਚੁੱਕੀ ਹਾਂ। ਤਾਂ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਲੋਕ ਇਸ ਟੈਬੂ ਤੋਂ ਬਾਹਰ ਆ ਰਹੇ ਨੇ। ਔਰ ਜਿੱਥੇ ਤੱਕ ਤੁਸੀਂ ਵੋਟ ਦੀ ਗੱਲ ਕੀਤੀ, ਹਾਂਜੀ, ਕਾਫੀ ਸਮੱਸਿਆ ਇਸ ਗੱਲ ਦੀ ਹੋ ਜਾਂਦੀ ਹੈ ਕਿ ਉਹਨਾਂ ਕੋਲ ਕਦੇ ਕਦੇ ਪ੍ਰੋਪਰ ਐਡਰੈਸ ਪ੍ਰੂਫ ਨਹੀਂ ਹੁੰਦਾ, ਔਰ ਉਸ ਕਰਕੇ ਉਹਨਾਂ ਦੀ ਪ੍ਰੋਪਰ ਪਹਿਚਾਣ ਪੱਤਰ ਕਦੇ ਨਾ ਬਣਨ ਕਾਰਨ ਬਹੁਤ ਸਾਰੇ ਸੋਸ਼ਲ ਬੈਨੀਫਿਟਸ ਤੋਂ ਵੀ, ਸਰਕਾਰ ਦੇ ਵੈਲਫੇਅਰ ਪ੍ਰੋਗਰਾਮਸ ਤੋਂ ਵੀ ਉਹ ਵੰਚਿਤ ਰਹਿ ਜਾਂਦੇ। ਇਹ ਇੱਕ ਸਾਡੀ ਪਹਿਲ ਹੈ ਕਿ ਵੋਟਰ ਰਜਿਸਟਰ ਕਰਕੇ ਨਾ ਸਿਰਫ ਉਹਨਾਂ ਦਾ ਡੈਮੋਕ੍ਰੈਟਿਕ ਰਾਈਟ ਉਹ ਐਕਸਰਸਾਈਜ਼ ਕਰ ਸਕਣ, ਸਗੋਂ ਬਹੁਤ ਸਾਰੀ ਵੈਲਫੇਅਰ ਸਕੀਮਸ ਦਾ ਵੀ ਬੈਨੀਫਿਟ ਉਹ ਲੈ ਸਕਣਗੇ।
ਇਹਦੇ ਇਲਾਵਾ ਮੈਡਮ, ਇੰਟਰਸਟੇਟ ਨਾਕੇ ਕਿੰਨੇ ਨੇ? ਪੰ- ਜਿਹੜਾ Mohali ਜ਼ਿਲ੍ਹਾ ਹੈ, ਬਾਰਡਰ ਸਟੇਟ ਹੈ, ਬਾਰਡਰ ਦਾ ਜਿਹੜਾ ਨਾਲ ਲੱਗਦਾ ਏਰੀਆ ਹੈ, ਕਿਵੇਂ ਆਇਡੈਂਟੀਫਾਈ ਕਰੋਗੇ ਲੋਕਾਂ ਨੂੰ, ਕਿਵੇਂ ਸਾਰਾ ਕੁਝ ਜਿਹੜਾ ਮੈਨੇਜ ਕਰੋਗੇ?
ਹਾਂਜੀ, ਸਾਡੇ ਹਰਿਆਣਾ, ਹਿਮਾਚਲ ਅਤੇ ਪੰਜਾਬ ਦੇ ਵਿੱਚ ਰੋਪੜ ਨਾਲ ਇੰਟਰ ਡਿਸਟ੍ਰਿਕਟ ਬਾਰਡਰ ਹੈ, ਚੰਡੀਗੜ੍ਹ ਦੇ ਨਾਲ ਯੂਟੀ ਦਾ ਬਾਰਡਰ ਹੈ, ਅਤੇ ਫੋਰਟੀ ਏਟ ਸਾਡੇ ਟੋਟਲ ਪੁਆਇੰਟਸ ਨੇ ਇੰਟਰ ਸਟੇਟ ਜੇ ਗਿਣਿਆ ਜਾਵੇ। ਔਰ ਅਸੀਂ ਯੂਟੀ, ਹਰਿਆਣਾ ਔਰ ਹਿਮਾਚਲ ਦੇ ਨਾਲ ਪਹਿਲਾਂ ਤੋਂ ਹੀ ਕੋਆਰਡੀਨੇਸ਼ਨ ਮੀਟਿੰਗਸ ਕਰ ਰਹੇ ਹਾਂ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕੋਈ ਮੂਵਮੈਂਟ ਇੰਟਰ ਸਟੇਟ ਪਾਈ ਜਾਂਦੀ ਹੈ ਤਾਂ ਉਹਦੇ ਉੱਤੇ ਕਾਰਵਾਈ ਕੀਤੀ ਜਾ ਸਕੇ। ਉਸ ਦੇ ਨਾਲ ਹੀ ਨੌ ਅਸੀਂ ਕ੍ਰਿਟੀਕਲ ਨਾਕਾ ਪੁਆਇੰਟਸ ਆਈਡੈਂਟੀਫਾਈ ਕੀਤੇ ਹੈ, ਜਿੱਥੇ ਅਸੀਂ twenty four seven C C T V cameras ਦੇ ਨਾਲ ਵੈਬ ਸਟ੍ਰੀਮਿੰਗ ਕਰ ਰਹੇ ਹਾਂ, ਔਰ ਉਹਦੀ ਬਕਾਇਦਾ ਜਿਹੜੀ ਹੈ ਫੀਡ ਉਹ ਸਾਡੇ ਕੰਟਰੋਲ ਰੂਮ ਦੇ ਵਿੱਚ ਆ ਰਹੀ ਹੈ।
ਐਫ ਆਈ ਆਰ ਕਿੰਨੀਆਂ ਕੁ ਦਰਜ ਹੋ ਚੁੱਕੀਆਂ ਹੁਣ? ਰਿਕਵਰੀਜ਼ ਦੀ ਗੱਲ ਕਰੀ ਤਾਂ ਅ, ਜਿਹੜੀ ਇਲੀਗਲ ਲਿਕਰ ਹੈ ਜਾਂ ਹੋਰ ਕੈਸ਼ ਦੀ ਕਿੰਨੀ ਕੁ ਮੂਵਮੈਂਟ ਦੇ ਰੋਕੀ ਗਈ ਔਰ ਕਿੰਨੀ ਰਿਕਵਰੀ ਕੀਤੀ ਗਈ?
ਦੇਖੋ ਜੀ, ਅਸੀਂ ਪੰਜਾਹ ਲੱਖ ਤੋਂ ਉੱਪਰ ਦਾ ਕੈਸ਼ ਔਰ ਦੋ ਹਜ਼ਾਰ ਕੁਛ ਲੀਟਰ ਲਿਕਰ ਔਰ ਪੰਜ ਸੌ ਕਿਲੋ ਡਰੱਗਸ ਆਲਰੇਡੀ ਸੀਜ਼ ਕਰ ਚੁੱਕੇ ਹਾਂ, ਔਰ ਹੁਣ ਤੋਂ ਸਾਡੀ ਐਸ ਐਸ ਟੀਜ਼ ਵੀ ਫੀਲਡ ਦੇ ਵਿੱਚ ਆ ਗਈ ਹੈ, ਪਰਮਾਨੈਂਟ ਨਾਕੇ ਲੱਗ ਚੁੱਕੇ ਨੇ, ਅਤੇ ਔਰ ਬਵੰਜਾ N D P S act ਦੀਆਂ ਐਫ ਆਈ ਆਰਸ ਅਤੇ ਐਕਸਾਈਜ਼ ਐਕਟ, ਆਰਮਸ ਐਕਟ ਦੀ ਵੀ ਐਫ ਆਈ ਆਰ ਸਾਰੀ ਕੁੱਲ ਮਿਲਾ ਕੇ ਅੱਸੀ ਨੱਬੇ ਤੋਂ ਉੱਪਰ ਅਸੀਂ ਪਿਛਲੇ ਦੋ ਮਹੀਨਿਆਂ ਦੇ ਵਿੱਚ ਕਰ ਚੁੱਕੇ ਹਾਂ।
ਸਿਵਲ ਅਤੇ ਪੁਲਿਸ ਪ੍ਰਸ਼ਾਸਨ ਇਸ ਕੰਮ ਲਈ ਪੂਰੀ ਤਰ੍ਹਾਂ ਕਮਿਟਿਡ ਹੈ ਕਿ ਕਿਸੇ ਵੀ ਤਰ੍ਹਾਂ ਦੀ ਰੋਂਗ ਡੂਇੰਗ, ਕਿਸੇ ਵੀ ਤਰ੍ਹਾਂ ਦੀ ਕਾਨੂੰਨ ਦੀ ਉਲੰਘਣਾ ਦੀ ਨੂੰ ਬਰਦਾਸ਼ਤ ਨਾ ਕੀਤਾ ਜਾਵੇ ਔਰ ਕਿਸੇ ਵੀ ਰੋਂਗ ਡੂਅਰ 'ਤੇ ਬਕਾਇਦਾ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਇਹ ਇਨਸ਼ੋਰ ਕੀਤਾ ਜਾਵੇ ਕਿ ਇਲੈਕਸ਼ਨ ਪੂਰੀ ਤਰ੍ਹਾਂ ਨਾਲ ਫ੍ਰੀ ਐਂਡ ਫੇਅਰ ਹੋਵੇ।
ਮੇਰਾ ਆਖਰੀ ਸਵਾਲ ਹੈ, ਜਿਸ ਤਰੀਕੇ ਨਾਲ ਤੁਸੀਂ ਪਹਿਲਾਂ ਮੈਰਾਥਨ ਵੀ ਕਰਾਏ, ਆਈ ਪੀ ਐਲ ਦੇ ਵਿੱਚ ਵੀ ਕਹਿ ਲਈ ਜਾਗਰੂਕਤਾ ਮੁਹਿੰਮ ਚਲਾ ਰਹੇ ਸੀ, ਹੋਰ ਕਿਹੜੇ ਨਵੇਂ ਉਪਰਾਲੇ ਕੀਤੇ ਨੇਗੇ? ਸਭ ਤੋਂ ਪਹਿਲਾਂ ਆਪਣੇ ਡਿਪਾਰਟਮੈਂਟ ਵਿੱਚ ਜਾਂ ਇਸ ਕੰਪਲੈਕਸ 'ਚ ਕਿਸ ਤਰੀਕੇ ਦੇ ਉਪਰਾਲੇ ਕੀਤੇ ਨੇ?
ਹਾਂਜੀ, ਇੱਥੇ ਤਾਂ ਹੈ ਹੀ ਹੈ, ਸਾਡੇ ਸਾਰੇ ਮੁਲਾਜ਼ਮ ਹੈ। ਸਭ ਤੋਂ ਪਹਿਲਾਂ ਤਾਂ ਉਹਨਾਂ ਦੀ ਵੋਟਰ ਰਜਿਸਟ੍ਰੇਸ਼ਨ ਬਹੁਤ ਜ਼ਰੂਰੀ ਸੀ ਕਿ ਕਦੇ ਕੋਈ ਟਰਾਂਸਫਰਸ ਹੋ ਜਾਂਦੀ ਹੈ, ਕਦੇ ਕੋਈ ਛੱਡ ਜਾਂਦੇ ਨੇ, ਨਵੇਂ ਮੁੰਡੇ ਕੁੜੀਆਂ ਜੁਆਇਨ ਕਰਦੇ ਨੇ, ਤਾਂ ਅਸੀਂ ਮੁਹਿੰਮ ਚਲਾਈ ਸੀ ਕਿ ਸਾਰਿਆਂ ਦੀ ਵੋਟਰ ਰਜਿਸਟ੍ਰੇਸ਼ਨ ਕਰਾਈ ਜਾਵੇ। ਕੱਲ੍ਹ ਤੁਸੀਂ ਦੇਖੋਗੇ ਕਿ ਅਸੀਂ ਇੱਕ ਬਲੱਡ ਡੋਨੇਸ਼ਨ ਕੈਂਪ ਦੇ ਰਾਹੀਂ ਵੀ ਲੋਕਾਂ ਤੱਕ ਪਹੁੰਚਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਇਲੈਕਸ਼ਨ ਦੀ ਅਵੇਅਰਨੈਸ ਉਹਨਾਂ ਤੱਕ ਪਹੁੰਚਾਈ ਜਾਵੇ। ਮੂਵੀ ਸਿਨੇਮਾ ਹਾਲਸ ਦੇ ਵਿੱਚ ਅਸੀਂ ਲੋਕਾਂ ਤੱਕ ਪਹੁੰਚ ਰਹੇ ਹਾਂ, ਉਹਨਾਂ ਦੇ ਰਾਹੀਂ ਅਸੀਂ ਮੈਸੇਜ ਦੇ ਰਹੇ ਹਾਂ। ਵਿਮਨ ਮੈਰਾਥਨ ਦੀ ਤੁਸੀਂ ਜ਼ਿਕਰ ਕੀਤਾ, ਉਸ ਤੋਂ ਪਹਿਲਾਂ ਆਈ ਪੀ ਐਲ ਮੈਚਿਸ ਦੇ ਵਿੱਚ ਅਸੀਂ ਯੰਗ ਵੋਟਰਸ ਨੂੰ ਪਹੁੰਚਣ ਲਈ ਅਸੀਂ ਕੁਝ ਫ੍ਰੀ ਆਡੀਅੰਸ ਉੱਥੇ ਭੇਜੀ ਸੀ ਔਰ ਜਿਹੜੇ ਕਿ ਸਾਡੇ ਐਮਬੈਸਡਰਸ ਵਾਂਗੂ ਉੱਥੇ ਮੈਸੇਜ ਪਹੁੰਚਾ ਕੇ ਆਏ ਸੀ। ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਕਿ ਪੀ ਸੀ ਏ ਸਟੇਡੀਅਮ ਦੇ ਵਿੱਚ ਅਸੀਂ ਇੱਕ ਹੋਰ ਸਪੋਰਟਸ ਇਵੈਂਟ ਵੱਡੇ ਪੱਧਰ ਦਾ ਕਰਨ ਜਾ ਰਹੇ ਹਾਂ ਤਾਂ ਕਿ ਯੰਗ ਵੋਟਰਸ ਨੂੰ ਇੰਗੇਜ ਕੀਤਾ ਜਾਵੇ ਅਤੇ ਉਹਨਾਂ ਨੂੰ ਅਵੇਅਰ ਕੀਤਾ ਜਾਵੇ। ਔਰ ਪੋਲਿੰਗ ਸਟੇਸ਼ਨਸ ਦੇ ਵਿੱਚ ਵੀ ਕੁਝ ਮਾਡਲ ਪੋਲਿੰਗ ਸਟੇਸ਼ਨਸ ਅਸੀਂ ਬਣਾ ਰਹੇ, ਕੁਝ ਵਿਮਨ ਪੋਲਿੰਗ ਸਟੇਸ਼ਨਸ ਅਸੀਂ ਬਣਾ ਰਹੇ, ਜਿੱਥੇ ਅਸੀਂ ਫ੍ਰੀ ਆਈਸਕ੍ਰੀਮਸ ਦਾ ਵੀ ਪ੍ਰਬੰਧ ਕਰਾਂਗੇ ਤਾਂ ਕਿ ਵੋਟਰ ਨੂੰ ਇੱਕ ਅਟਰੈਕਸ਼ਨ ਹੋਵੇ ਔਰ ਉਹ ਸਾਡੇ VOTING exercise ਦਾ ਭਾਗ ਬਣਨ।
ਇੱਕ ਹੋਰ ਸਵਾਲ ਆ ਰਿਹਾ ਜ਼ਿਹਨ ਦੇ ਵਿੱਚ, ਜਿਵੇਂ ਤੁਸੀਂ ਵੀ ਹੁਣ Mohali ਡੀਸੀ ਹੋ, ਇਸੇ ਤਰੀਕੇ ਨਾਲ ਹਰੇਕ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੂੰ ਇੱਕੋ ਹੀ ਪ੍ਰੋਬਲਮ ਆਉਂਦੀ ਹੋਵੇਗੀ, ਜਿਹੜੇ EMPLOYEES ਨੇ ਜਾਂ ਫਿਰ ਟੀਚਰਸ ਜਾਂ ਹੈਲਥ ਡਿਪਾਰਟਮੈਂਟ ਦੀ ਡਿਊਟੀ ਲਗਾਈ ਗਈ ਹੈ, ਉਹਨਾਂ ਨੂੰ ਇਹੀ ਹੁੰਦਾ ਵੀ ਸਾਡੀ ਡਿਊਟੀ ਮਾਫ ਕੀਤੀ ਜਾਵੇ, ਕੱਟੀ ਜਾਵੇ, ਤਾਂ ਕੀ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਪਿਛਲੀ ਅਟੈਂਡੈਂਸ, ਪਿਛਲੀ ਜਿਹੜੀ ਟ੍ਰੇਨਿੰਗ ਹੋਈ ਹੈ, ਉਸ ਦੇ ਵਿੱਚ ਸਾਡੀ ਨੱਬੇ ਪਰਸੈਂਟ ਤੋਂ ਉੱਪਰ ਜਿਹੜੀ ਹੈ ਅਟੈਂਡੈਂਸ ਆਈ ਹੈ। ਤਾਂ ਮੈਂ ਸ਼ਲਾਘਾ ਕਰਦੀ ਹਾਂ ਸਾਰੇ ਇਹੋ ਜਿਹੇ EMPLOYEES ਦਾ ਜਿਹਦੀ ਕੋਈ ਗੱਲ ਨਹੀਂ ਕਰਦਾ, ਜਿਹੜੇ ਪੂਰੀ ਤਨਦੇਹੀ ਦੇ ਨਾਲ ਆਪਣੀ ਪੋਲਿੰਗ ਡਿਊਟੀ ਕਰਦੇ ਨੇ। ਜਿਹੜੇ ਕੋਈ ਸਾਡੇ ਮੁਲਾਜ਼ਮ ਕਿਸੇ ਸਮੱਸਿਆ ਕਰਕੇ, ਮੈਡੀਕਲ ਕੰਡੀਸ਼ਨ ਕਰਕੇ ਜਾਂ ਸੀਰੀਅਸ ਡਿਸੇਬਿਲਿਟੀ ਕਰਕੇ ਇਨਕੇਪੇਬਲ ਹੈ, ਨਹੀਂ ਕਰਨਾ ਚਾਹ ਰਹੇ ਡਿਊਟੀ ਜਾਂ ਨਹੀਂ ਕਰ ਪਾ ਰਹੇ ਡਿਊਟੀ, ਉਹਨਾਂ ਲਈ ਅਸੀਂ ਇੱਕ ਮੈਡੀਕਲ ਬੋਰਡ ਸਿਵਲ ਸਰਜਨ ਦੀ ਰਹਿਨੁਮਾਈ ਹੇਠ ਬਣਾਇਆ, ਜਿਹੜੀ ਕਿ ਉਹਨਾਂ ਦੇ ਡਾਕੂਮੈਂਟਸ ਦੇਖ ਕੇ, ਉਹਨਾਂ ਦੀ ਕੰਡੀਸ਼ਨ ਐਗਜ਼ਾਮਿਨ ਕਰਕੇ ਰੈਕਮੈਂਡ ਕਰਨਗੇ ਅਤੇ ਉਸ ਬੇਸਿਸ 'ਤੇ ਹੀ ਉਹਨਾਂ ਨੂੰ ਐਗਜ਼ੈਂਪਸ਼ਨ ਦਿੱਤੀ ਜਾਵੇਗੀ।
ਬਿਲਕੁਲ ਬਿਲਕੁਲ, ਧੰਨਵਾਦ। ਤਾਂ ਇਲੈਕਸ਼ਨਸ ਨੂੰ ਲੈ ਕੇ ਕੀ ਤਿਆਰੀਆਂ ਨੇ Mohali ਪ੍ਰਸ਼ਾਸਨ ਦੀਆਂ, Mohali ਦੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਹੋਰਾਂ ਨਾਲ ਖਾਸ ਗੱਲਬਾਤ ਕੀਤੀ ਹੈ। ਕੈਮਰਾ ਪਰਸਨ ਗਣੇਸ਼ ਦੇ ਨਾਲ ਮਨਜੋਤ ਸਿੰਘ ਕੰਗ, Dainik Savera ਟੀਵੀ, Mohali.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।